ਪੰਜਾਬ 95 ਬਾਈ, ਪੰਜਾਬ 95 ਜਦੋਂ ਹੋਊਗੀ ਰਿਲੀਜ਼, ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਹੋਊਗੀ ਬਿਨਾਂ ਕੱਟ ਤੋਂ। ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ, ਕਿਉਂਕਿ ਇਹ 'ਚ ਕੱਟ ਲੱਗੇ ਹੋਏ ਆ। ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ, ਅਦਰਵਾਈਜ਼ ਨਹੀਂ। ਪਹਿਲਾਂ ਲੱਗਣ ਲੱਗੀ ਸੀ ਬਾਹਰ, ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ, ਤਾਂ ਹੀ ਮੈਂ ਉਹਨੂੰ ਪ੍ਰਮੋਟ ਵੀ ਕੀਤਾ ਸੀ। ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡਿਊਸਰ ਨੂੰ, ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਉਹਦੇ ਨਾਲ ਆ, ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ, ਹਨਾ ਜੀ? ਅੱਧੀ ਪਚੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ। ਸੋ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਕੋਈ ਤਾਂ ਹੱਲ ਬਣੂਗਾ, ਪੰਜਾਬ 95 ਫਿਲਮ ਰਿਲੀਜ਼ ਹੋਊਗੀ, ਮਹਾਰਾਜ ਕਰਨਗੇ ਕਿਰਪਾ। ਤੇ ਉਹ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ, ਹਨਾ ਜੀ? ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਨੇ ਤੇ ਪਹੁੰਚ ਆ, ਫਲਾਨੇ ਤੱਕ ਤੇਰੀ ਪਹੁੰਚ ਆ, ਹਨਾ ਜੀ? ਤੇ ਪਹੁੰਚ ਤਾਂ ਚਲੋ ਸਾਰਿਆਂ ਦੀ, ਸਾਰਿਆਂ ਨੂੰ ਕਹਿੰਦੇ ਹੁੰਦੇ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ, ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ, ਫਿਰ ਆਪਾਂ ਉਹਨਾਂ ਦੇ ਨਾਲ ਆ। ਪੰਜਾਬ 95 ਬਾਈ, ਪੰਜਾਬ 95 ਜਦੋਂ ਹੋਊਗੀ ਰਿਲੀਜ਼, ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਹੋਊਗੀ ਬਿਨਾਂ ਕੱਟ ਤੋਂ। ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ, ਕਿਉਂਕਿ ਇਹ 'ਚ ਕੱਟ ਲੱਗੇ ਹੋਏ ਆ। ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ, ਅਦਰਵਾਈਜ਼ ਨਹੀਂ। ਪਹਿਲਾਂ ਲੱਗਣ ਲੱਗੀ ਸੀ ਬਾਹਰ, ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ, ਤਾਂ ਹੀ ਮੈਂ ਉਹਨੂੰ ਪ੍ਰਮੋਟ ਵੀ ਕੀਤਾ ਸੀ। ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡਿਊਸਰ ਨੂੰ, ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਉਹਦੇ ਨਾਲ ਆ, ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ, ਹਨਾ ਜੀ? ਅੱਧੀ ਪਚੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ। ਸੋ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਕੋਈ ਤਾਂ ਹੱਲ ਬਣੂਗਾ, ਪੰਜਾਬ 95 ਫਿਲਮ ਰਿਲੀਜ਼ ਹੋਊਗੀ, ਮਹਾਰਾਜ ਕਰਨਗੇ ਕਿਰਪਾ। ਤੇ ਉਹ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ, ਹਨਾ ਜੀ? ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਨੇ ਤੇ ਪਹੁੰਚ ਆ, ਫਲਾਨੇ ਤੱਕ ਤੇਰੀ ਪਹੁੰਚ ਆ, ਹਨਾ ਜੀ? ਤੇ ਪਹੁੰਚ ਤਾਂ ਚਲੋ ਸਾਰਿਆਂ ਦੀ, ਸਾਰਿਆਂ ਨੂੰ ਕਹਿੰਦੇ ਹੁੰਦੇ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ, ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ, ਫਿਰ ਆਪਾਂ ਉਹਨਾਂ ਦੇ ਨਾਲ ਆ। ਪੰਜਾਬ 95 ਬਾਈ, ਪੰਜਾਬ 95 ਜਦੋਂ ਹੋਊਗੀ ਰਿਲੀਜ਼, ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਹੋਊਗੀ ਬਿਨਾਂ ਕੱਟ ਤੋਂ। ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ, ਕਿਉਂਕਿ ਇਹ 'ਚ ਕੱਟ ਲੱਗੇ ਹੋਏ ਆ। ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ, ਅਦਰਵਾਈਜ਼ ਨਹੀਂ। ਪਹਿਲਾਂ ਲੱਗਣ ਲੱਗੀ ਸੀ ਬਾਹਰ, ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ, ਤਾਂ ਹੀ ਮੈਂ ਉਹਨੂੰ ਪ੍ਰਮੋਟ ਵੀ ਕੀਤਾ ਸੀ। ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡਿਊਸਰ ਨੂੰ, ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਉਹਦੇ ਨਾਲ ਆ, ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ, ਹਨਾ ਜੀ? ਅੱਧੀ ਪਚੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ। ਸੋ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਕੋਈ ਤਾਂ ਹੱਲ ਬਣੂਗਾ, ਪੰਜਾਬ 95 ਫਿਲਮ ਰਿਲੀਜ਼ ਹੋਊਗੀ, ਮਹਾਰਾਜ ਕਰਨਗੇ ਕਿਰਪਾ। ਤੇ ਉਹ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ, ਹਨਾ ਜੀ? ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਨੇ ਤੇ ਪਹੁੰਚ ਆ, ਫਲਾਨੇ ਤੱਕ ਤੇਰੀ ਪਹੁੰਚ ਆ, ਹਨਾ ਜੀ? ਤੇ ਪਹੁੰਚ ਤਾਂ ਚਲੋ ਸਾਰਿਆਂ ਦੀ, ਸਾਰਿਆਂ ਨੂੰ ਕਹਿੰਦੇ ਹੁੰਦੇ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ, ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ, ਫਿਰ ਆਪਾਂ ਉਹਨਾਂ ਦੇ ਨਾਲ ਆ। ਪੰਜਾਬ 95 ਬਾਈ, ਪੰਜਾਬ 95 ਜਦੋਂ ਹੋਊਗੀ ਰਿਲੀਜ਼, ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਹੋਊਗੀ ਬਿਨਾ ਕੱਟ ਤੋਂ, ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇਹ 'ਚ ਕੱਟ ਲੱਗੇ ਹੋਏ ਆ। ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ, ਅਦਰਵਾਈਜ਼ ਨਹੀਂ। ਪਹਿਲਾਂ ਲੱਗਣ ਲੱਗੀ ਸੀ ਬਾਹਰ, ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ, ਤਾਂ ਹੀ ਮੈਂ ਉਹਨੂੰ ਪ੍ਰਮੋਟ ਵੀ ਕੀਤਾ ਸੀ। ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡਿਊਸਰ ਨੂੰ, ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਉਹਦੇ ਨਾਲ ਆ, ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ, ਹਨਾ ਜੀ, ਅੱਧੀ ਪਚੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ। ਸੋ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਕੋਈ ਤਾਂ ਹੱਲ ਬਣੂਗਾ, ਪੰਜਾਬ 95 ਫਿਲਮ ਰਿਲੀਜ਼ ਹੋਊਗੀ, ਮਹਾਰਾਜ ਕਰਨਗੇ ਕਿਰਪਾ। ਤੇ ਉਹ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ, ਹਨਾ ਜੀ। ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਨੇ ਤੇ ਪਹੁੰਚ ਆ, ਫਲਾਨੇ ਤੱਕ ਤੇਰੀ ਪਹੁੰਚ ਆ, ਹਨਾ ਜੀ, ਤੇ ਪਹੁੰਚ ਤਾਂ ਚਲੋ ਸਾਰਿਆਂ ਦੀ, ਸਾਰਿਆਂ ਨੂੰ ਕਹਿੰਦੇ ਹੁੰਦੇ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ, ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ, ਫਿਰ ਆਪਾਂ ਉਹਨਾਂ ਦੇ ਨਾਲ ਆ।